ਇਹ ਸਮਝਣਾ ਹੈ ਅਸੀਂ ਕਿ ਜਦੋਂ ਅਸੀਂ ਸ਼ੁਕਰ ਕਰਦੇ ਹਾਂ ਕਿ ਸ਼ੁਕਰ ਆ ਮੇਰੇ ਮਾਲਿਕ। ਔਰ ਦੂਜੀ ਗੱਲ ਇਹ ਵੀ ਨਾਲ ਨਾਲ ਕਵਾਂਗੇ ਕਿ ਜਦੋਂ ਇਨਸਾਨ ਸ਼ੁਕਰ ਕਰਦਾ ਨਾ, ਉਹਨੂੰ ਸੰਤੁਸ਼ਟੀ ਹੁੰਦੀ ਹੈ, ਔਰ ਜਦੋਂ ਸੰਤੁਸ਼ਟੀ ਹੁੰਦੀ ਹੈ ਔਰ ਫਿਰ ਸੰਤੁਸ਼ਟੀ ਨਾਲ ਕੋਈ ਕਰਮ ਕਰਦਾ ਤਾਂ ਕਰਮ ਵੀ ਇੰਨਾ ਅੱਛਾ ਹੁੰਦਾ ਹੈ ਕਿ ਬਰਕਤ ਆਂਦੀ। ਇਹਦਾ ਮਤਲਬ ਇਹ ਨਹੀਂ ਕਿ ਜੇ ਇਨਸਾਨ ਸੰਤੁਸ਼ਟ ਹੋ ਗਿਆ ਤਾਂ ਉਹਦੀ ਬ੍ਰੇਕ ਲੱਗ ਜਾਣੀ, ਉਹ ਅੱਗੇ ਨਹੀਂ ਵਧਣਾ, ਬਲਕਿ ਜਿੰਨਾ ਇਨਸਾਨ ਸੰਤੁਸ਼ਟ ਹੁੰਦਾ ਉਨੀ ਕੁਦਰਤ ਉਹਨੂੰ ਜ਼ਿਆਦਾ ਅੱਗੇ ਲੈ ਕੇ। ਤਾਂ ਜਿੰਨਾ ਇਨਸਾਨ ਲਾਲਚ ਕਰਦਾ ਹੈ, ਚੋਰੀਆਂ ਠੱਗੀਆਂ ਕਰਦਾ ਹੈ, ਉਨਾ ਕੁਦਰਤ ਉਹਨੂੰ ਪਿੱਛੇ। ਕਿਉਂਕਿ ਕਈ ਵਾਰ ਅਸੀਂ ਦੇਖਿਆ ਕਿ ਬੰਦਾ ਚੋਰੀਆਂ ਠੱਗੀਆਂ ਕਰਕੇ ਜੋੜ ਤਾਂ ਕਰੋੜਾਂ ਹੀ ਲੈਂਦਾ ਹੈ, ਪਰ ਮਨ 'ਚ ਸ਼ਾਂਤੀ ਨਹੀਂ ਹੁੰਦੀ, ਬੜਾ ਪਰੇਸ਼ਾਨ, ਘਰ ਤੋਂ ਬੇਘਰ, ਕਦੀ ਇੱਧਰ ਧੱਕੇ ਖਾਂਦਾ ਕਦੀ, ਤਾਂ ਕੀ ਫਾਇਦਾ ਫਿਰ, ਕੀ ਫਾਇਦਾ ਜ਼ਿੰਦਗੀ ਦਾ? ਇਸ ਲਈ ਸਮਝਣਾ ਇਸ ਚੀਜ਼ ਨੂੰ ਕਿ ਜੀਵਨ 'ਚ ਆਨੰਦ ਲੈਣਾ ਹੈ ਤਾਂ ਫਿਰ ਸੰਤੁਸ਼ਟੀ ਕਦੋਂ ਆਉਂਦੀ ਹੈ? ਜਦੋਂ ਅਸੀਂ ਉਹਦੇ ਨਾਲ ਵਿਸ਼ਵਾਸ ਨਾਲ ਜੁੜਦੇ ਹਾਂ, ਕਿਉਂਕਿ ਉਹ ਦਾਤਾ ਹੈ। ਤਾਂ ਹੀ ਬਾਰਿਸ਼ ਸ਼ਾਹ ਕਹਿੰਦੇ ਹੈ, ਮੇਰਾ ਰੱਬ ਸੱਚਾ ਮੈਨੂੰ ਜਵਾਬ ਦੇ ਦਿਓ, ਦੇਈ ਜਾਵੇ ਤੇ ਮੈਂ ਵੀ ਉਸ ਤੋਂ ਲੈ ਲੈ ਅੱਕਦਾ ਨਹੀਂ। ਅੱਕਦਾ ਬੰਦਾ ਅੱਕ ਗਿਆ ਮੈਂ, ਆਹ ਤੇਰੀ ਸੁਣ ਸੁਣ ਕੇ ਅੱਕ ਗਿਆ, ਬਸ ਕਰ ਭਾਈ ਅੱਕ ਗਿਆ। ਉਹ ਕਹਿੰਦਾ ਮੈਂ ਵੀ ਨਹੀਂ ਅੱਕਦਾ, ਅਸੀਂ ਅੱਕੇ ਹਾਂ ਸਾਰੇ। ਉਹ ਬੰਦਾ ਕਹਿੰਦਾ ਨਹੀਂ ਰੱਬਾ ਬਹੁਤ ਸਾਹ ਦੇ ਤੇ ਬਸ ਕਰ, ਨਹੀਂ ਬੰਦਾ ਕਹਿੰਦਾ ਹੋਰ ਦੇ, ਸਾਹ ਹੋਰ ਆਣੇ ਚਾਹੀਦੇ। ਕਦੀ ਬੰਦਾ ਕਹਿੰਦਾ ਰੱਬਾ ਇੰਨੇ ਸਾਲਾਂ ਤੋਂ ਹਵਾ ਚੱਲ ਰਹੀ ਉਹ ਬੰਦ ਕਰ ਦੇ, ਅੱਕ ਗਏ ਅਸੀਂ। ਪਤਾ ਹੈ ਕਿ ਇਹ ਚੀਜ਼ਾਂ ਬੰਦ ਕੀਤੀਆਂ ਨਹੀਂ ਜਾ ਸਕਦੀਆਂ, ਇਹ ਉਹਦੀਆਂ ਦਾਤਾਂ ਹੈ। ਅਗਰ ਹਵਾ ਰੁਕ ਗਈ ਫਿਰ ਤਾਂ ਪੂਰੀ ਦੁਨੀਆ ਹੀ, ਪੂਰੀ ਕਾਇਨਾਤ ਹੀ ਰੁਕ ਜਾਏਗੀ। ਅਗਰ ਸੂਰਜ ਬੰਦ ਹੋ ਗਿਆ ਫਿਰ ਤਾਂ ਇੱਕ ਸੈਕਿੰਡ 'ਚ ਦੁਨੀਆ ਖਤਮ। ਸੋ ਉਹ ਅੱਕ, ਉਹ ਦਿੰਦਾ ਥੱਕਦਾ ਨਹੀਂ। ਤੇ ਅਸੀਂ ਮੇਰਾ ਰੱਬ ਸੱਚਾ ਮੈਨੂੰ ਦੇਈ ਜਾਵੇ, ਮੈਂ ਵੀ ਦਾਤਾਂ ਲੈ, ਮੈਂ ਵੀ ਉਸ ਤੋਂ ਲੈ ਲੈ ਅੱਕਦਾ ਨਹੀਂ। ਉਹ ਦਾਤਾ ਦੋ ਜਹਾਨਾਂ ਦਾ, ਉਹ ਵੀ ਦਾਤਾਂ ਦੇ ਦੇ ਥੱਕਦਾ ਨਹੀਂ। ਕਹਿੰਦੇ ਅਸੀਂ ਅੱਕਦੇ ਨਹੀਂ ਆ, ਅਸੀਂ ਅੱਕਦੇ ਨਹੀਂ ਆ, ਤਾਂ ਉਹ ਦਾਤਾ ਦਾਤਾਂ ਦੇ ਦੇ ਥੱਕਦਾ ਨਹੀਂ, ਉਹ ਦੇਈ ਜਾਂਦਾ, ਦੇਈ ਜਾਂਦਾ, ਦੇਈ ਜਾਂਦਾ। ਤਾਂ ਹੀ ਤਾਂ ਅਸੀਂ ਬਹੁਤ ਵਾਰ ਦੱਸੀਦਾ ਹੈ ਕਿ ਮੇਰੇ ਮਾਲਿਕ ਕੇ ਦਰਬਾਰ ਕੀ, मेरे मालिक के दरबार की शुरू से यही रीत है, जो हो गया उस मालिक का उसकी हर जंग में ही। ਉਹ ਹਰ ਜਗ੍ਹਾ ਸਾਥ ਦੇਣ ਨੂੰ ਤਿਆਰ ਹੈ। ਉਹ ਕਹਿੰਦੇ ਤੂੰ ਜੰਗ ਲੜ ਰਿਹਾ ਦੁੱਖਾਂ ਨਾਲ, ਪਰੇਸ਼ਾਨੀਆਂ ਨਾਲ, ਤਾਂ ਵੀ ਤੇਰੀ ਜਿੱਤ ਹੋਏਗੀ। ਤੂੰ ਜੰਗ ਲੜ ਰਿਹਾ ਆਪਣੇ ਅੰਦਰ ਦੀਆਂ ਬੁਰਾਈਆਂ ਨਾਲ, ਤਾਂ ਵੀ ਤੇਰੀ ਜਿੱਤ ਹੋਏਗੀ, ਕਿਉਂਕਿ ਜਿਹਦੇ ਨਾਲ ਮਾਲਿਕ ਉਹਦੀ ਹਾਰ ਤਾਂ ਕਦੀ, ਸਮਝਦੇ ਹੋ? ਜਾਂ ਫਿਰ ਦੂਜੇ ਲਫ਼ਜ਼ਾਂ 'ਚ ਕਿਹਾ ਜਾਂਦਾ ਹੈ ਕਿ ਮੇਰੇ ਮਾਲਿਕ ਕੀ ਰਹਿਮਤ ਕਾ ਅੰਦਾਜ਼ ਵੀ ਹੈ ਨਿਰਾਲਾ, मेरे मालिक की रहमत का अंदाज भी है निराला, वो खुद ही दरवाजा खोल के पूछते हैं, है कोई मांगने वाला।
ਬੰਦਾ ਤਾਂ ਮੰਗਤਿਆਂ ਨੂੰ ਦੇਖ ਕੇ ਦਰਵਾਜ਼ਾ ਬੰਦ ਕਰ ਲੈਂਦਾ ਹੈ ਕਿ ਭਾਈ ਦਰਵਾਜ਼ਾ ਬੰਦ ਕਰ ਲਓ, ਕੋਈ ਮੰਗਣ ਵਾਲਾ ਨਾ ਆ ਜਾਵੇ। ਤਾਂ ਮਾਲਕ ਦੇ ਘਰ ਦੇ ਦਰਵਾਜ਼ੇ ਉਹ ਖੋਲ ਕੇ ਪੁੱਛਦੇ, ਭਾਈ ਖੋਲ ਕੇ ਦੇਖੋ ਕਿ ਬਾਹਰ ਬੈਠਾ ਤਾਂ ਨਹੀਂ ਮੰਗਣ ਵਾਲਾ, ਅਗਰ ਹੈ ਤਾਂ ਉਹਨੂੰ ਝੋਲੀ ਭਰ ਕੇ, ਉਹਦੀਆਂ ਝੋਲੀਆਂ ਭਰ ਕੇ ਭੇਜੀਏ, ਕਿਉਂਕਿ ਉਹ ਦਾਤਾ ਤਾਂ ਦੇ ਹੀ ਜਾਂਦਾ ਹੈ, ਦੇ ਹੀ ਜਾਂਦਾ ਹੈ। ਇੱਥੇ ਫਿਰ ਕਹਾਂਗੇ ਉਹ ਦਾਤੇ ਦੇ ਘਰ 'ਚ ਕਮੀ ਨਹੀਂ ਹੈ, ਪਰ ਕਈ ਵਾਰ ਬੰਦੇ ਨੂੰ ਲੈਣ ਦੀ ਕਲਾ, ਬੰਦੇ ਨੂੰ ਲੈਣ ਦਾ ਢੰਗ ਹੀ ਨਹੀਂ ਆਉਂਦਾ, ਬੰਦਾ ਹੀ ਗਵਾ ਲੈਂਦਾ ਹੈ। ਇਹ ਤਾਂ ਦਾਤਾ ਤਾਂ ਦੇਣ ਨੂੰ, ਤਾਂ ਹੀ ਕਹਿੰਦੇ ਉਹ ਦਾਤਾ ਦੋ ਜਹਾਨਾਂ ਦਾ, ਉਹ ਦਾਤਾ ਦੋ, ਉਹ ਵੀ ਦਾਤਾਂ ਦੇ ਦੇ ਥੱਕਦਾ ਨਹੀਂ। ਉਹ ਜਿਹਨੂੰ ਮਿਲਿਆ ਐਸਾ ਗਮਖਾਰ ਹੋਵੇ, ਉਹ ਤੇ ਹੋਰ ਕਿਸੇ ਵੱਲ ਤੱਕਦਾ ਨਹੀਂ। ਜ਼ਰਾ ਸਮਝਣ ਵਾਲੀ ਗੱਲ ਹੈ। ਗਮਖਾਰ ਪਤਾ ਕਿਹਨੂੰ ਕਹਿ ਦਿੰਦੇ ਹੈ? ਜੋ ਸਾਡੇ ਗਮਾਂ ਨੂੰ ਸੁਣਨ ਵਾਲਾ ਹੈ, ਜਿਹੜਾ ਗਮ ਸਾਡੇ ਸੁਣਦਾ ਵੀ ਹੈ ਤਾਂ ਸੁਣ ਕੇ ਉਹਦਾ ਹੱਲ ਵੀ, ਉਹਨੂੰ ਦੂਰ ਵੀ ਕਰਨ ਦੀ ਕੋਸ਼ਿਸ਼, ਉਹਨੂੰ ਕਹਿੰਦੇ ਗਮਖਾਰ। ਕਿ ਜਿਹਨੂੰ ਮਿਲਿਆ ਐਸਾ ਗਮਖਾਰ ਹੋਵੇ, ਉਹ ਵਾਕਈ ਉਹ ਦਾਤੇ ਤੋਂ ਸਿਵਾ, ਉਹ ਪ੍ਰਮਾਤਮਾ ਪ੍ਰਭੂ ਤੋਂ ਸਿਵਾ, ਉਸ ਮਾਲਿਕ ਤੋਂ ਸਿਵਾ ਕਿਹੜਾ ਗਮਖਾਰ ਹੈ? ਲੋਕੀ ਤਾਂ ਗਮ ਵਧਾਉਣ ਵਾਲੇ ਕੰਮ ਕਰਦੇ ਆ, ਗਮ ਘਟਾਉਣ ਵਾਲਾ ਕੰਮ ਤਾਂ ਹੁਣ ਬੰਦਾ ਕਹਿੰਦਾ ਨਹੀਂ। ਕਈ ਇਦਾਂ ਦੇ ਸੱਜਣ ਮਿੱਤਰ ਆ ਜਾਂਦੇ, ਉਹ ਆਪਣੀਆਂ ਗੱਲਾਂ ਨਾਲ ਸਾਡੇ ਦੁੱਖ ਨੂੰ, ਸਾਡੀਆਂ ਪਰੇਸ਼ਾਨੀਆਂ ਨੂੰ ਵਧਾ ਦਿੰਦੇ। ਬੰਦਾ ਕਹਿੰਦਾ ਮੈਂ ਤਾਂ ਚੰਗਾ ਭਲਾ ਜੀ ਰਿਹਾ ਸੀ, ਫਲਾਣੇ ਨੇ ਇਦਾਂ ਦੀਆਂ ਪਰੇਸ਼ਾਨੀਆਂ ਪੈਦਾ ਕਰਤੀਆਂ, ਜ਼ਿੰਦਗੀ ਪਰੇਸ਼ਾਨੀਆਂ ਨਾਲ ਭਰ ਗਈ। ਸਮਝਣਾ ਜ਼ਰਾ ਸਾਰਿਆਂ ਨੇ। ਨਾਲੇ ਕਈ ਵਾਰ ਨਾ ਬੜਾ ਸੋਚ ਕੇ ਅਜੀਬ ਜਿਹਾ ਲੱਗਦਾ ਕਿ ਅੱਜ ਅਸੀਂ ਕਿੱਦਾਂ ਦੇ ਦੌਰ 'ਚ ਜੀ ਰਹੇ ਹਾਂ। ਅੱਜ ਅਸੀਂ ਸਾਰੇ ਅੱਜ ਅਸੀਂ ਸਾਰੇ ਕਿੱਦਾਂ ਦੇ ਦੌਰ 'ਚ ਜੀ ਰਹੇ ਹਾਂ, ਜਿੱਥੇ ਲੋਕ ਡਰਾਮਾ ਦੇਖ ਕੇ, ਨਾਟਕ ਦੇਖ ਕੇ ਰੋਣ ਲੱਗ ਜਾਂਦੇ ਐ, ਤਾਂ ਕੋਈ ਸੱਚਮੁੱਚ ਦੁਖੀ ਹੋ ਕੇ ਰੋਂਦਾ ਹੋਵੇ ਤਾਂ ਉਹਨੂੰ ਕਹਿੰਦੇ ਡਰਾਮਾ ਕਰਦਾ, ਨਾਟਕ ਕਰਦਾ ਹੈ। ਕਮਾਲ ਦੀ ਗੱਲ, ਕਿੱਦਾਂ ਦਾ ਦੌਰ ਚੱਲ ਰਿਹਾ ਹੈ। ਕੋਈ ਦੁੱਖ ਵਾਲਾ ਡਰਾਮਾ ਲਾ ਦਿਓ ਨਾ, ਨਾਟਕ ਚੱਲੇ, ਬੀਬੀਆਂ ਵੀ ਰੋਣਗੀਆਂ, ਓਹੋ ਉਹ ਹੀਰੋ ਮਰ ਗਿਆ ਵਿਚਾਰਾ, ਉਹ ਦੇਖੋ ਸੱਚ ਕਿੱਦਾਂ ਤੰਗ ਕਰਦੀ ਹੈ। ਬੰਦਾ ਹੀ ਅੱਖਾਂ 'ਚ ਵੀ ਪਾਣੀ ਆਇਆ ਕਿ ਨਹੀਂ? ਸੱਚ ਦੱਸਿਓ, ਕਦੀ ਕੋਈ ਫਿਲਮ ਦੇਖ ਕੇ, ਕੋਈ ਦਰਦ ਭਰੀ ਨਾ ਸਟੋਰੀ ਦੇਖ ਕੇ ਅੱਖਾਂ 'ਚ ਪਾਣੀ ਆ ਜਾਂਦਾ ਕਿ ਨਹੀਂ? ਹਾਲਾਂਕਿ ਤੁਹਾਨੂੰ ਪਤਾ ਹੈ ਡਰਾਮਾ ਹੈ, ਹਾਲਾਂਕਿ ਪਤਾ ਹੈ ਨਾਟਕ ਐਕਟਿੰਗ ਹੈ ਇਹ, ਉਹ ਐਕਟਿੰਗ ਦੇਖ ਕੇ ਰੋ ਰਹੇ ਆ। ਤਾਂ ਜੇ ਕਿਸੇ ਨੂੰ ਸੱਚੀ ਕੋਈ ਤਕਲੀਫ ਹੈ, ਡਰਾਮਾ ਛੱਡ ਯਾਰ, ਡਰਾਮਾ ਹੈ, ਇਹ ਐਕਟਿੰਗ ਕਰ ਰਿਹਾ ਹੈ, ਨਾਟਕ ਕਰ ਰਿਹਾ ਹੈ। ਹਕੀਕਤ ਵਿੱਚ ਜੋ ਸੱਚਾਈ ਹੈ ਉਹਨੂੰ ਡਰਾਮਾ, ਤਾਂ ਜੋ ਡਰਾਮਾ ਹੈ ਉਹਨੂੰ ਸੱਚ ਸਮਝਦੇ ਆ। ਤਾਂ ਫਿਰ ਅੱਜ ਕਿੱਦਾਂ ਦਾ ਦੌਰ ਚੱਲ ਰਿਹਾ ਹੈ? ਕੋਈ ਸਕਰੀਨ ਤੇ ਸੰਤ ਮਹਾਪੁਰਸ਼ ਦਾ ਰੂਪ ਕਰ ਰਿਹਾ ਹੈ, ਰੋਲ ਕਰ ਰਿਹਾ ਹੈ, ਹੱਥ ਜੋੜਾਂਗੇ ਤਾਂ ਸੱਚਮੁੱਚ ਕੋਈ ਸੰਤ ਮਹਾਪੁਰਸ਼ ਬੈਠਾ ਹੈ, ਲੈ ਇਹ ਤਾਂ ਪਖੰਡੀ ਹੈ। ਸਮਝਣਾ ਜ਼ਰਾ। ਆ ਰਮਾਇਣ ਜਦੋਂ ਆਈ ਸੀ ਨਾ, ਤਾਂ ਕਹਿੰਦੇ ਅਰੁਣ ਗੋਵਿਲ ਜਿਹਨੇ ਰਾਮ ਦਾ ਕਿਰਦਾਰ ਕੀਤਾ ਸੀ, ਉਹਨੇ ਇੰਟਰਵਿਊ ਦਿੱਤੀ, ਕਹਿੰਦਾ ਮੈਂ ਤਾਂ ਇਦਾਂ ਵੀ ਕਿਤੇ ਜਾਂਦਾ, ਬੀਬੀਆਂ ਮੇਰੇ ਪੈਰ ਫੜ ਲੈਂਦੀਆਂ, ਆ ਗਏ ਸ਼੍ਰੀ ਰਾਮ, ਆ ਗਏ ਸ਼੍ਰੀ ਰਾਮ। ਤਾਂ ਮੈਂ ਕਿਹਾ ਮੇਰਾ ਰੋਲ ਹੈ ਭਾਈ, ਮੈਂ ਸ਼੍ਰੀ ਰਾਮ, ਉਹ ਰਾਮ ਤਾਂ ਬਹੁਤ ਉੱਚੇ, ਉਹ ਤਾਂ ਮੈਂ ਰੋਲ ਕੀਤਾ ਸੀ। ਹੀ ਇੱਕ ਐਕਟਰ ਨੂੰ ਜੋ ਕਿ ਸਕਰੀਨ ਤੇ ਕੋਈ ਰੋਲ ਪਲੇ ਕਰਦਾ ਹੈ, ਉਹਦੇ ਅੱਗੇ ਹੱਥ ਜੋੜਦੇ ਆ, ਤਾਂ ਸੱਚੇ ਸੰਤ ਜਿਹੜੇ ਦਿਨ ਰਾਤ ਬੰਦਗੀ ਕਰਦੇ ਆ, ਉਹਨਾਂ ਨੂੰ ਕਹਿੰਦੇ ਪਖੰਡੀ। ਕਿੱਦਾਂ ਦੀ ਕਿੱਦਾਂ ਦਾ ਦੌਰ ਚੱਲ ਰਿਹਾ ਹੈ? ਸੋ ਸੱਚਾਈ ਨੂੰ ਸਮਝੋ, ਡਰਾਮਿਆਂ ਚੋਂ ਬਾਹਰ ਨਿਕਲੋ। ਡਰਾਮੇ ਮਤਲਬ ਸਕਰੀਨਾਂ ਚੋਂ ਬਾਹਰ ਨਿਕਲੋ। ਪਤਾ ਹੈ ਉੱਥੇ ਐਕਟਿੰਗ ਹੈ, ਉਹਨੂੰ ਦੇਖ ਕੇ ਰੋਣ ਦੀ ਲੋੜ ਨਹੀਂ ਹੈ।
ਅਗਰ ਕੋਈ ਸੱਚਮੁੱਚ ਦੁਖੀ ਹੈ, ਕੋਈ ਦਰਦ ਨਾਲ ਹਾਏ ਹਾਏ ਕਰ ਰਿਹਾ ਹੈ, ਅਗਰ ਉਹਨੂੰ ਦੇਖ ਕੇ ਤੁਹਾਡੀਆਂ ਅੱਖਾਂ 'ਚ ਪਾਣੀ ਆ ਜਾਵੇ ਤਾਂ ਫਿਰ ਤੁਸੀਂ ਰੱਬ ਦੇ ਬਣਾਏ ਪਵਿੱਤਰ ਇਨਸਾਨ ਹੋ, ਫਿਰ ਤੁਹਾਡੀ ਜ਼ਿੰਦਗੀ ਜ਼ਿੰਦਗੀ ਹੈ। ਪਰ ਨਹੀਂ, ਫਿਲਮਾਂ ਦੇਖ ਕੇ ਅਸੀਂ ਰੋਣਾ, ਨਾਟਕ ਦੇਖ ਕੇ ਰੋਣਾ, ਤਾਂ ਹਕੀਕਤ ਵਿੱਚ ਵਿਚਾਰਾ ਕੋਈ ਦੁਖੀ ਹੈ, ਰੋ ਰਿਹਾ ਹੈ, ਤਾਂ ਉਹਦੇ ਦੁੱਖ ਨੂੰ ਅਸੀਂ ਕਹਿ ਦੇਣਾ ਡਰਾਮੇ ਆ, ਇਹ ਡਰਾਮੇਬਾਜ਼ ਹੈ ਭਾਈ, ਇਹ ਤਾਂ ਜਨਾਨੀ ਡਰਾਮੇਬਾਜ਼ ਹੈ, ਬੰਦਾ ਹੀ ਡਰਾਮੇਬਾਜ਼ ਹੈ, ਇਹ ਔਰਤ ਡਰਾਮੇਬਾਜ਼ ਹੈ, ਕਿੰਨਾ ਕੁਝ ਕਹਿ ਦਿੰਦੇ ਆ। ਕਿੱਦਾਂ ਦੇ ਦੌਰ 'ਚ ਜੀ ਰਹੇ ਹਾਂ? ਹਕੀਕਤ ਸਮਝੀਏ, ਨਿਕਲੀਏ ਇਸ ਚੀਜ਼ ਤੋਂ ਬਾਹਰ। ਪਰਦਿਆਂ ਤੇ ਕੋਈ ਦੁੱਖ ਨਹੀਂ ਹੁੰਦਾ, ਉਹ ਸਿਰਫ ਐਕਟਿੰਗ ਹੁੰਦੀ ਹੈ, ਜਿੱਦਾਂ ਦਾ ਰੋਲ ਡਾਇਰੈਕਟਰ ਨੇ ਕਿਹਾ ਹੈ। ਪਰ ਸੱਚਮੁੱਚ ਕੋਈ ਰੋ ਰਿਹਾ, ਉਹਨੂੰ ਪੁੱਛੋ, ਉਹਨੂੰ ਪੁੱਛੋ ਭਾਈ ਕੀ ਗੱਲ, ਰੋ ਕਿਉਂ ਰਿਹਾ ਹੈ, ਦੱਸ। ਉਹ ਜੇ ਲੱਗਦਾ ਹੈ ਮੈਂ ਤੇਰੀ ਕੋਈ ਹੈਲਪ ਕਰ ਸਕਦਾ ਹਾਂ, ਤਾਂ ਜਿੰਨੀ ਵੀ ਸਾਡੀ ਹਿੰਮਤ ਹੋਵੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਉਹਦੇ ਅੱਖਾਂ ਦੇ ਆਂਸੂ ਪੂੰਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਸ ਲਈ ਕਈ ਵਾਰ ਲੱਗਦਾ ਕਿ ਦੁਨੀਆ ਤੇ ਕਿੱਦਾਂ ਦੀ ਅਜੀਬ ਇਹ ਦੁਨੀਆ ਚੱਲ ਰਹੀ ਹੈ ਕਿ ਜਹਾਂ, ਜਰਾ ਗੌਰ ਕਰਨ ਵਾਲੀ ਇਹ ਵੀ ਗੱਲ ਹੈ ਕਿ जहां रोते हुए पर सब मरते हुए मर, मरे हुए पर सब रोते हैं, यहां मरे हुए पर सब रोते हैं और जो जिंदा है उसको रुलाते हैं। यहां मरे हुए पर सब रोते हैं और जो जिंदा है उसको रुलाते हैं। और जो जिंदा है उसको कोई पूछता भी नहीं, जो मर जाए उसे हिला हिला कर बुलाते हैं। ਬੋਲ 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 ਭਾਈ ਬੋਲ, ਹੁਣ ਨਹੀਂ ਬੋਲਦਾ। ਉਹ ਜਦੋਂ ਜੀਂਦਾ ਸੀ ਉਦੋਂ ਪੁੱਛਿਆ? ਹੁਣ ਪਤਾ ਬੋਲਣਾ ਨਹੀਂ ਤਾਂ ਹੁਣ ਹਿਲਾਣ ਲੱਗੇ ਹੋ, ਉੱਠ ਜਾ ਉਹ ਸੋਨੂ ਦੇ ਬਾਪੂ, ਉਹ ਫਲਾਨੀ, ਹੁੰਦਾ ਹੀ ਇਦਾਂ, ਦੇਖਿਆ ਐਸੇ। ਇਸ ਲਈ ਸੱਚੀ ਗੱਲ ਹੈ, ਜਿੱਥੇ ਕੋਈ ਇਦਾਂ ਹੋਵੇ ਬੜੇ ਬਹੁਤ ਦੇਖਣ ਚ ਆਉਂਦਾ ਹੈ ਇਹ ਕੀ ਚੱਲ ਰਿਹਾ ਹੈ। ਫਿਰ ਪਤਾ ਕੀ ਕਹਿਣਗੇ? ਉਹ ਬੀੜੀਆਂ ਪਈਆਂ, ਬੀੜੀ ਤਾਂ ਪੀ ਲੈ, ਪਹਿਲੇ ਪੀ ਪੀ ਮੰਗਣਾ, ਹੋਰ ਪਿਲਾਓ ਉਹਨੂੰ। ਆ ਤੇਰਾ ਬੰਡਲ ਕੌਣ ਪੀਊ, ਆ ਤੇਰੀ ਦਵਾਈ ਕੌਣ ਪੀਊ। ਇੱਦਾਂ ਦੀਆਂ ਚੀਜ਼ਾਂ ਸੁਣਨ ਚ ਆਉਂਦੀਆਂ ਹੈ। ਇਹ ਕੰਨੀਂ ਸੁਣੀਆਂ ਗੱਲਾਂ ਸਾਡੀਆਂ, ਸਮਝਦੇ ਹੋ ਕਿ ਨਹੀਂ? ਹੁਣ ਸਾਨੂੰ ਸਮਝ ਨਹੀਂ ਆ ਰਹੀ ਸੀ ਕਿ ਇੱਥੇ ਮੁਰਦਾ ਪਿਆ, ਇਹਨੂੰ ਦੇਖ ਕੇ ਰੋਈਏ ਜਾਂ ਇਹਨਾਂ ਦੀ ਗੱਲਾਂ ਸੁਣ ਕੇ ਹੱਸੀਏ। ਅਸੀਂ ਤਾਂ ਉੱਠ ਕੇ ਕਮਰੇ 'ਚ ਇੱਕ ਪਾਸੇ ਚਲੇ ਗਏ। ਇਹ ਸਾਡੇ ਬਹੁਤ ਕਲੋਜ਼ ਦੇ ਰਿਸ਼ਤੇਦਾਰ ਦੀ ਡੈਥ ਹੋਈ ਸੀ, ਉੱਥੇ ਸਾਨੂੰ ਜਾਣਾ ਪਿਆ। ਅਸੀਂ ਤਾਂ ਉੱਠ ਕੇ ਇੱਕ ਪਾਸੇ ਚਲੇ ਗਏ। ਅਸੀਂ ਕਿਤੇ ਸਾਡਾ ਹਾਸਾ ਨਿਕਲ ਗਿਆ ਤਾਂ ਇਹਨਾਂ ਨੇ ਕਹਿਣਾ ਮਾਲਕ ਮੁਰਦਾ ਸਾਹਮਣੇ ਹੱਸੀ ਜਾਂਦੇ, ਕਿ ਹੱਸੀ ਤੁਹਾਡੀਆਂ ਗੱਲਾਂ ਕੀ ਇਹ ਚੱਲ ਰਹੀਆਂ ਇਹ, ਸਮਝਣਾ ਜ਼ਰਾ ਕੀ ਹੁੰਦਾ ਇਹ ਕਿ जहां मुर्दे पर सब, मरने पर सब रोते हैं और जो जिंदा है उसको, ਜੀਂਦੇ ਨੂੰ ਆਪ ਤੰਗ ਤੱਕ ਕਰ ਕਰਕੇ ਰੁਲਾਉਂਦੇ ਆ। ਇਦਾਂ ਦੀਆਂ ਗੱਲਾਂ ਕਰਾਂਗੇ, ਇਦਾਂ ਦੀਆਂ ਹਰਕਤਾਂ ਕਰਾਂਗੇ, ਅਗਲੇ ਨੂੰ ਦੁਖੀ ਕਰ ਦੇਵਾਂਗੇ, ਅਗਲਾ ਵਿਚਾਰਾ ਕੋਨਾ ਲੱਭੇਗਾ ਘਰ ਦਾ ਕਿਤੇ ਬਹਿ ਕੇ ਰੋ ਲਵਾਂ ਮੈਂ। ਇਸ ਲਈ यहाँ मरने पर सब और जिंदा को सब रुलाते हैं, जो जिंदा है उसे कोई पूछता भी नहीं और बाद मरने के हिला हिला कर बुलाते हैं। ਉਹ ਬੋਲਦੇ ਕੁਛ ਬੋਲਦੇ, ਹੁਣ ਬੋਲਣਾ ਉਸਨੇ। ਉਹ ਭਾਈ, ਜਦੋਂ ਬੋਲ ਸਕਦਾ ਉਦੋਂ ਹੀ ਪੁੱਛ ਲਓ, ਉਦੋਂ ਹੀ ਹਾਲ ਚਾਲ ਪੁੱਛ ਲਓ। ਜੇ ਜੀਂਦੇ ਨੂੰ ਪੁੱਛ ਲਓਗੇ, ਉਹਦਾ ਹਾਲ ਚਾਲ ਪੁੱਛ ਲਓਗੇ, ਉਹਦਾ ਦੁੱਖ ਸੁੱਖ ਇੱਕ ਕਰ ਲਓਗੇ, ਤਾਂ ਸ਼ਾਇਦ ਦਸ ਸਾਲ ਬੰਦਾ ਹੋਰ ਜੀ ਲੈਂਦਾ। ਫਿਰ ਅੱਜ ਆਹ ਕੰਮ ਕਰਨ ਦੀ ਲੋੜ। ਇਹ ਲਈ ਥੋੜਾ ਸਮਝਦਾਰ ਬਣਨਾ ਹੈ। ਜੀਂਦੇ ਨੂੰ ਪੁੱਛੋ, ਤਾਂ ਜੇ ਮਰ ਗਿਆ, ਮਰ ਗਿਆ ਭਾਈ, ਮਰਨਾ ਹੀ ਹੈ ਸਾਰਿਆਂ ਨੇ। ਫਿਰ ਇੱਥੇ ਹੁਣ ਕੀ, ਹੁਣ ਬੋਲ ਕੀ ਫਾਇਦਾ? ਹੁਣ ਜਿਹੜੀ ਚੀਜ਼ ਹੋ ਹੀ ਨਹੀਂ ਸਕਦੀ, ਉਹਦੇ ਵਿੱਚ ਆਪਣਾ ਟਾਈਮ ਕਿਉਂ ਕਰਨਾ? ਜੋ ਹੋ ਸਕਦਾ ਹੈ, ਜੀਂਦੇ ਦਾ ਦੁੱਖ ਸੁੱਖ ਪੁੱਛ ਕੇ ਉਹਦੀ ਹੈਲਪ ਕਰ ਸਕਦੇ ਆ, ਕਰ ਲਓ। ਸਮਝਦੇ ਹੋ ਕਿ ਨਹੀਂ? ਜੀਂਦੇ ਨੂੰ ਰੋਟੀ ਮੂੰਹ 'ਚ ਪਾ ਦਿਓ, ਖਾਣਾ ਪੁੱਛ ਲਓ, ਕੱਪੜਾ ਪੁੱਛ ਲਓ, ਤਾਂ ਵਿਚਾਰੇ ਨੂੰ ਖੁਸ਼ੀ ਹੋਏਗੀ, ਕੋਈ ਤਾਂ ਹੈ ਮੇਰਾ ਜੋ ਦੁੱਖ ਵਿੱਚ ਮੇਰੇ। ਉਹਦੀ ਹਿੰਮਤ ਵਧੇਗੀ ਤਾਂ ਉਹ ਵਿਚਾਰਾ ਖੁਸ਼ੀ ਨਾਲ ਚਾਰ ਦਿਨ ਹੋਰ। ਹੁਣ ਮਰਨ ਤੋਂ ਬਾਅਦ ਤੁਸੀਂ ਖੀਰ ਦੇ ਲੰਗਰ ਲਵਾਓ, ਪੂੜੀਆਂ ਦੇ ਲੰਗਰ ਲਵਾਓ, ਛੋਲੇ ਬਣਾਓ, ਭਟੂਰੇ ਬਣਾਓ, ਜੋ ਮਰਜ਼ੀ ਕਰੋ, ਉਹਨਾਂ ਨੂੰ ਕੀ ਫਰਕ ਹੈ? ਉਹ ਤਾਂ ਸਾਰੀਆਂ ਬੰਦਾ ਦੇਖਿਆ ਦਿਖਾਵਾ ਜ਼ਿਆਦਾ ਕਰਦਾ ਹੈ। ਇਸ ਲਈ ਫਿਰ ਕਹਾਂਗੇ, ਦੁੱਖਾਂ ਨੂੰ ਸਮਝੀਏ, ਨਾਟਕ ਦੇਖ ਕੇ ਨਾ ਰੋਈਏ, ਬਲਕਿ ਅਗਰ ਸੱਚਮੁੱਚ ਕੋਈ ਰੋਂਦਾ ਹੈ ਤਾਂ ਉਹਨੂੰ ਦੇਖ ਕੇ ਅੱਖਾਂ 'ਚ ਪਾਣੀ ਜ਼ਰੂਰ ਕਿ ਭਾਈ ਉਹਦਾ ਦਰਦ ਨਹੀਂ ਮੈਂ ਦੇਖ ਸਕਦਾ, ਉਹਦੀ ਪੀੜਾ ਨਹੀਂ ਮੈਂ ਦੇਖ ਸਕਦਾ। ਇਸ ਲਈ ਜਦੋਂ ਇੱਥੇ ਇਨਸਾਨ ਦੀ ਸੋਚ ਪਹੁੰਚ ਗਈ ਤਾਂ ਫਿਰ ਤੁਸੀਂ ਦੇਖੋਗੇ ਦੁਨੀਆ ਤਾਂ ਇੱਕ ਅਲੱਗ ਹੀ ਰੂਪ ਬਣ ਜਾਏਗਾ, ਆਨੰਦ ਨਾਲ ਭਰ ਜਾਏਗੀ ਦੁਨੀਆ। ਕਿਉਂਕਿ ਆਨੰਦ ਕਦੋਂ ਆਉਂਦਾ ਹੈ? ਇੱਕ ਰੋਂਦਾ ਹੋਇਆ ਬੰਦਾ ਵੀ ਉਦੋਂ ਹੱਸ ਪੈਂਦਾ ਜਦੋਂ ਉਹਨੂੰ ਲੱਗਦਾ ਕੋਈ ਮੇਰਾ ਦੁੱਖ ਦਰਦ ਸੁਣਨ ਵਾਲਾ ਮੇਰੇ ਕੋਲ ਖੜਾ ਹੈ। ਉਹਨੂੰ ਹਿੰਮਤ ਮਿਲਦੀ ਹੈ, ਉਹਦਾ ਦੁੱਖ ਘਟ ਜਾਂਦਾ ਕਿ ਨਹੀਂ? ਤਾਂ ਕਿਸੇ ਨੂੰ ਦੁੱਖ ਦੇਣ ਦਾ ਕਾਰਨ ਨਾ ਬਣੀਏ, ਬਲਕਿ ਕਿਸੇ ਦੇ ਦੁੱਖ ਨੂੰ ਕਮ ਕਰਨ ਦੀ ਕੋਸ਼ਿਸ਼ ਕਰਨੀ ਹੈ ਅਸੀਂ, ਕਿ ਮੈਂ ਕਿਸੇ ਦੀ ਤਕਲੀਫ ਨੂੰ ਕਮ ਕਰਨ ਦੀ ਕੋਸ਼ਿਸ਼ ਕਰਾਂ, ਮੇਰੀ ਵਜ੍ਹਾ ਨਾਲ ਕਿਸੇ ਦਾ ਦੁੱਖ ਵਧਣਾ ਨਹੀਂ ਚਾਹੀਦਾ, ਕਿਉਂਕਿ ਫਿਰ ਸਾਡੀ ਜ਼ਿੰਦਗੀ ਬੇਅਰਥ ਹੈ। ਅਸੀਂ ਦਾਤਾ ਬਣੀਏ, ਦਾਤੇ ਵਾਲਾ ਕੰਮ ਕਰੀਏ। ਜਿੱਦਾਂ ਵਾਰਿਸ ਸ਼ਾਹ ਨੇ ਕਿਹਾ ਕਿ ਉਹ ਵੀ ਦਾਤਾ ਦੋ ਜਹਾਨਾਂ ਦਾ, ਉਹ ਹੈ ਦਾਤਾ ਦੋ ਜਹਾਨਾਂ ਦਾ, ਉਹ ਵੀ ਦਾਤਾਂ ਦੇ ਦੇ ਥੱਕਦਾ ਨਹੀਂ। ਉਹ ਜਿਹਨੂੰ ਮਿਲਿਆ ਐਸਾ ਗਮਖਾਰ ਹੋਵੇ, ਉਹ ਤੇ ਹੋਰ ਕਿਸੇ ਵੱਲ। ਕਹਿੰਦੇ ਜਦੋਂ ਇਦਾਂ ਦਾ ਗਮਖਾਰ ਕੋਲ ਹੋਵੇ, ਜਿਹੜਾ ਗਮਾਂ ਨੂੰ ਸੁਣਨ ਵਾਲਾ, ਗਮਾਂ ਨੂੰ ਦੂਰ ਕਰਨ ਵਾਲਾ, ਜੇ ਉਹ ਨਾਲ ਹੋਵੇ ਤਾਂ ਬੰਦਾ ਕਿਸੇ ਹੋਰ ਵੱਲ ਕੀ ਦੇਖੇ ਫਿਰ? ਬੰਦਾ ਕਹਿੰਦਾ ਐਸਾ ਸਾਥੀ ਮਿਲ ਗਿਆ ਮੈਨੂੰ, ਹੋਰ ਕਿਸੇ ਦੀ ਲੋੜ, ਹੁਣ ਮੈਨੂੰ ਸੰਸਾਰ ਦੀ ਲੋੜ, ਹੁਣ ਕਿਸੇ ਵੱਲ ਕੀ ਤੱਕਣਾ? ਗਮ ਸੁਣਨ ਵਾਲਾ, ਗਮਾਂ ਨੂੰ ਦੂਰ ਕਰਨ ਵਾਲਾ, ਉਹ ਗਮਖਾਰ ਦਾਤਾ ਮੇਰੇ ਨਾਲ ਹੈ, ਦਾਤਾਂ ਉਸਨੇ ਦੇਣੀਆਂ, ਖੁਸ਼ੀਆਂ ਉਸਨੇ ਦੇਣੀਆਂ ਹੈ, ਤਾਂ ਹੁਣ ਕਿਸੇ ਹੋਰ ਵੱਲ ਕਿਉਂ ਤੱਕਾਂ? ਤਾਂ ਹੀ ਤਾਂ ਅਗਲੀ ਲਾਈਨ 'ਚ ਵਾਰਿਸ ਸ਼ਾਹ ਬੜਾ ਪਿਆਰਾ ਦੱਸਦੇ ਹੈ ਕਿ ਜਿਹਨੂੰ ਮਿਲਿਆ ਐਸਾ ਗਮਖਾਰ ਹੋਵੇ, ਉਹ ਤੇ ਹੋਰ ਕਿਸੇ ਵੱਲ ਤੱਕਦਾ ਨਹੀਂ, ਉਹਨੂੰ ਛੱਡ ਕੇ ਕਿਤੇ ਹੋਰ ਦਿਲ ਲਾਵਾਂ, ਉਹ ਨਾਦਾਨ ਮੈਂ ਇੰਨਾ ਮੱਤ ਦਾ ਨਹੀਂ। ਕਹਿੰਦਾ ਮੇਰੀ ਮੱਤ ਇੰਨੀ ਥੋੜੀ ਨਹੀਂ ਹੈ। ਮੱਤ ਕਹਿੰਦੇ ਅਕਲ ਨੂੰ, ਕਿ ਉਹਨੂੰ ਛੱਡ ਕੇ ਕਿਤੇ ਹੋਰ ਦਿਲ ਲਾਵਾਂ, ਨਾਦਾਨ ਮੈਂ ਇੰਨਾ।
ਮੱਤ ਦਾ ਨਹੀਂ, ਮੇਰੀ ਮੱਤ ਇੰਨੀ ਥੋੜੀ ਨਹੀਂ ਹੈ ਕਿ ਦਾਤੇ ਨੂੰ, ਗਮਖਾਰ ਨੂੰ, ਜਿਹਨੇ ਗਮ ਸੁਣ ਕੇ ਦੂਰ ਕਰਨੇ ਹੈ, ਜਿਹਨੇ ਦਾਤਾਂ ਦੇ ਕੇ ਝੋਲੀਆਂ ਖੁਸ਼ੀਆਂ ਨਾਲ ਭਰਨੀਆਂ ਹੈ, ਉਹਨੂੰ ਛੱਡ ਕੇ ਕਿਸੇ ਹੋਰ ਪਿੱਛੇ ਜਾਵਾਂ। ਕਹਿੰਦਾ ਇੰਨੀ ਮੱਤ ਵੀ ਮੇਰੀ ਥੋੜੀ ਨਹੀਂ ਹੈ, ਇੰਨਾ ਮੈਂ ਨਦਾਨ ਨਹੀਂ ਆ, ਕਿਉਂਕਿ ਜਿਹਨੂੰ ਉਹ ਦਾਤਾ ਮਿਲ ਗਿਆ ਉਹਨੂੰ ਕਮੀ ਤਾਂ ਕੋਈ, ਤਾਂ ਫਿਰ ਉਹ ਨਦਾਨ ਨਹੀਂ ਤਾਂ ਹੋਰ ਕੀ, ਜਿਹੜਾ ਰੱਬ ਦੇ ਨਾਮ ਨੂੰ ਛੱਡ ਕੇ, ਪਰਮਾਤਮਾ ਨੂੰ ਛੱਡ ਕੇ, ਪ੍ਰਭੂ ਨੂੰ ਛੱਡ ਕੇ ਆ ਦੁਨੀਆ ਦੇ ਕੂੜ ਪਿੱਛੇ ਦੌੜਦਾ ਫਿਰੇ, ਸੰਸਾਰ ਪਿੱਛੇ ਦੌੜਦਾ ਫਿਰੇ। ਇਸ ਲਈ ਕਈ ਵਾਰ ਸੋਚ ਕੇ ਦੇਖਣਾ, ਸੰਸਾਰ ਰੱਬ ਨੇ ਹੀ ਬਣਾਇਆ ਹੈ, ਪਰ ਨਾਲ ਰੱਬ ਦੇ ਘਰ ਦਾ ਨਿਯਮ ਵੀ ਹੈ। ਇਹਨੂੰ ਬਾਬਾ ਫਰੀਦ ਵੀ ਦੱਸਦੇ ਹੈ ਕਿ ਜੇ ਤੂੰ ਮੇਰਾ ਹੋ ਲਵੇਂ ਸਭ ਜਗ ਤੇਰਾ। ਇਹ ਬਾਬਾ ਫਰੀਦ ਦੀ ਬਾਣੀ ਪੜ੍ਹ ਕੇ ਦੇਖਣਾ ਕਿ ਫਰੀਦਾ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ। ਜੇ ਤੂੰ ਮੇਰਾ ਹੋ ਲਵੇਂ ਸਭ ਜਗ ਤੇਰਾ। ਕਹਿੰਦੇ ਮੇਰੇ ਰੱਬ ਨੇ ਮੈਨੂੰ ਇਹ ਗੱਲ ਕਹੀ ਹੈ, ਮੇਰੇ ਰੱਬ ਨੇ, ਮੇਰੇ ਖੁਦਾ ਨੇ ਇਹ ਗੱਲ ਮੈਨੂੰ ਕਹੀ ਹੈ ਕਿ ਫਰੀਦਾ ਆਪਣੀ ਸਫਾਈ ਕਰ, ਆਪਣੇ ਦਿਲ ਨੂੰ ਸਾਫ਼ ਕਰ, ਆਪਣੀ ਨੀਅਤ ਨੂੰ ਸਾਫ਼ ਕਰ, ਆਪਣੇ ਕਰਮ ਨੂੰ ਅੱਛਾ ਕਰ। ਆਪ ਸਵਾਰੇ ਮੈਂ ਮਿਲੇ। ਜੇ ਤੇਰੀ ਨੀਅਤ ਸਾਫ਼ ਹੋਏਗੀ, ਸਵਾਰਨ ਦਾ ਮਤਲਬ ਹੁੰਦਾ ਆਪਣੇ ਆਪ ਦੀ ਸਫਾਈ ਕਰਨੀ। ਜਿੱਦਾਂ ਬੰਦਾ ਕਹਿੰਦਾ ਮੈਂ ਸਵਾਰਦਾ ਪਿਆ ਆਪਣੇ ਆਪ ਨੂੰ, ਮੈਂ ਸਾਫ਼ ਕਰਦਾ ਪਿਆ ਆਪਣੇ ਆਪ ਨੂੰ। ਆਪ ਸਵਾਰੇ, ਰੱਬ ਕਹਿੰਦੇ ਫਿਰ ਮੈਂ ਮਿਲਣਾ ਜਦੋਂ ਤੇਰੇ ਅੰਦਰ ਦੀ ਸਫਾਈ ਹੋਏਗੀ, ਤੇਰੀ ਨੀਅਤ ਸਾਫ਼ ਹੋਏਗੀ, ਤੇਰਾ ਮਨ ਸਾਫ਼ ਹੋਏਗਾ, ਦਿਲ ਸਾਫ਼ ਹੋਏਗਾ, ਵਿਚਾਰ ਸਾਫ਼ ਹੋਣਗੇ, ਤੇਰੇ ਕਰਮ ਅੱਛੇ ਹੋਣਗੇ, ਫਿਰ ਤੈਨੂੰ ਮੇਰੀ ਪ੍ਰਾਪਤੀ ਹੋਏਗੀ। ਔਰ ਜਦੋਂ ਤੈਨੂੰ ਮੇਰੀ ਪ੍ਰਾਪਤੀ ਹੋਏਗੀ ਤਾਂ ਫਿਰ ਕੀ ਮਿਲੇਗਾ? ਫਰੀਦਾ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁੱਖ ਹੋਏ। ਔਰ ਕਹਿੰਦੇ ਜਦੋਂ ਮੈਂ ਮਿਲ ਗਿਆ ਫਿਰ ਤਾਂ ਸੁੱਖ ਹੀ ਸੁੱਖ ਹੈ, ਕਿਉਂਕਿ ਇਹਨੂੰ ਇਦਾਂ ਹੀ ਸਮਝ ਲਓ, ਦਾਤਾ ਮਿਲ ਗਿਆ ਤਾਂ ਦਾਤਾ ਕਮੀ ਰਹਿ ਗਈ ਕੋਈ? ਬੰਦਾ ਸੋਚੇ ਦੁਨੀਆ ਨੂੰ ਬਣਾਉਣ ਵਾਲਾ ਦਾਤਾ ਮੇਰੇ ਕੋਲ ਖੜ ਗਿਆ, ਤਾਂ ਉਹਨੂੰ ਦੁਨੀਆ ਦੀਆਂ ਛੋਟੀ ਛੋਟੀਆਂ ਚੀਜ਼ਾਂ ਨੂੰ ਇੰਤਜ਼ਾਰ ਕਰਨ ਦੀ ਮੈਨੂੰ, ਕਿਉਂਕਿ ਉਹ ਦਾਤੇ ਨੇ ਤਾਂ ਐਉਂ ਕੀਤਾ ਤਾਂ ਚੀਜ਼ ਆ ਗਈ, ਹੁੰਦਾ ਕਿ ਨਹੀਂ? ਤਾਂ ਹੀ ਤਾਂ ਕਿਹਾ ਜਾਂਦਾ ਦੁਨੀਆ ਕਿੱਦਾਂ ਬਣੀ। ਬਾਈਬਲ ਦੇ ਵਿੱਚ ਆਂਦਾ, ਕੁਰਾਨ ਸ਼ਰੀਫ ਚ ਆਂਦਾ, ਕਹਿੰਦੇ ਛੇ ਦਿਨਾਂ 'ਚ ਪ੍ਰਮਾਤਮਾ ਨੇ ਸਭ ਕੁਝ ਬਣਾ ਦਿੱਤਾ। ਪਰ ਜਿੱਥੇ ਤੱਕ ਸਾਨੂੰ ਲੱਗਦਾ ਕਿ ਛੇ ਦਿਨ ਵੀ ਬਹੁਤ ਜ਼ਿਆਦਾ ਕਹਿ ਤੇ, ਉਹ ਪ੍ਰਮਾਤਮਾ ਤਾਂ ਸਮਝਦੇ ਹੋ ਕਿ ਨਹੀਂ? ਕਿਉਂਕਿ ਉਹਦੀ ਕੁਦਰਤ ਏਡੀ ਬੜੀ ਹੈ ਕਿ ਉਹਦੀ ਕੁਦਰਤ ਨੂੰ ਸਮਝਣਾ ਬਹੁਤ ਛੋਟ ਬੰਦੇ ਦੀ, ਜਿੱਦਾਂ ਕਹਿ ਲਓ ਕਿ ਬੰਦੇ ਦੀ ਅਕਲ ਇੰਨੀ ਛੋਟੀ ਹੈ ਕਿ ਉਹਨੂੰ ਸਮਝ ਪਾਣਾ ਹੀ ਅਸੰਭਵ ਹੈ। ਇਸ ਲਈ ਸਮਝਣਾ ਜ਼ਰਾ। ਤਾਂ ਹੀ ਬਾਬਾ ਫਰੀਦ ਨੇ ਕਿਹਾ ਫਿਰ ਕਿ ਆਪਣੀ ਆਪ ਦੀ ਸਫਾਈ ਕਰ, ਤੂੰ ਦੁਨੀਆ ਮਗਰ ਦੌੜਦਾ ਪਤਾ ਕਿੱਦਾਂ? ਮਨ 'ਚ ਬੁਰਾਈ ਲੈ ਕੇ, ਮਨ 'ਚ ਨਫ਼ਰਤ ਲੈ ਕੇ, ਮਨ 'ਚ ਜਲਨ ਲੈ ਕੇ, ਮਨ 'ਚ ਈਰਖਾ ਲੈ ਕੇ, ਮਨ 'ਚ ਲੋਭ ਲਾਲਚ ਲੈ ਕੇ ਤੂੰ ਦੁਨੀਆ ਨੂੰ ਹਾਸਲ ਤਾਂ ਕਰਨਾ ਚਾਹੁੰਦਾ, ਪਰ ਦੁਨੀਆ ਹੱਥ ਆਂਦੀ ਹੈ। ਅੱਜ ਤੱਕ ਹੱਥ ਆ ਗਈ ਤੁਹਾਡੇ? ਜੇ ਬੰਦਾ ਸੋਚੇ ਹੁਣ ਕਿੰਨੇ ਆ ਜਿਹੜੇ ਰਿਸ਼ਵਤ ਲੈ ਕੇ ਘਰ 'ਚ ਚਾਹੁੰਦੇ ਆ ਪੈਸਾ ਆ ਜਾਵੇ, ਪਰ ਖੁਸ਼ੀਆਂ ਆਉਂਦੀਆਂ? ਦੇਖ ਲੈਣਾ ਉਹਨਾਂ ਦੇ ਜਿਹੜੇ ਰਿਸ਼ਵਤ ਲੈਂਦੇ ਆ, ਹੇਰਾ ਫੇਰੀਆਂ ਕਰਦੇ, ਘਰ 'ਚ ਪੈਸਾ ਨਿਕਲਦਾ ਵੀ ਬਿਮਾਰੀ 'ਚ ਹੀ ਹੈ। ਘਰ 'ਚ ਕੋਈ ਨਾ ਕੋਈ ਮੈਂਟਲੀ, ਦਿਮਾਗੀ ਤੌਰ ਤੇ ਹੋਏਗਾ ਤਾਂ ਜਾਂ ਇਦਾਂ ਦੇ ਹਾਲਾਤ ਹੋਣਗੇ ਕਿ ਉਹ ਬਰਕਤ ਨਹੀਂ ਹੋਏਗੀ।
ਹੁਣ ਇਹਦਾ ਮਤਲਬ ਹੇਰਾ ਫੇਰੀ ਕਰਕੇ, ਠੱਗੀ ਕਰਕੇ, ਮਨ ਮੈਲਾ ਕਰਕੇ, ਮਨ 'ਚ ਕਿਸੇ ਕਿਸੇ ਵਾਸਤੇ ਨਫ਼ਰਤ ਰੱਖ ਕੇ ਅਸੀਂ ਜਿੰਨੀ ਮਰਜ਼ੀ ਦੌੜ ਲਾ ਲਈਏ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਫਿਰ ਵੀ ਸਾਡੀ ਭੁੱਖ ਕਦੀ ਪੂਰੀ ਨਹੀਂ ਹੋਣੀ। ਯਾਨੀ ਦੁਨੀਆ ਨਹੀਂ ਮਿਲਣੀ। ਪਰ ਹੁਣ ਇਹਨੂੰ ਘੁਮਾਈਏ, ਆਪਣੇ ਮਨ ਨੂੰ ਸਾਫ਼ ਕਰੀਏ, ਆਪਣੇ ਦਿਲ ਨੂੰ ਸਾਫ਼ ਕਰੀਏ। ਮੇਰੇ ਦਿਲ 'ਚ ਕਿਸੇ ਵਾਸਤੇ ਨਫ਼ਰਤ ਨਹੀਂ, ਕੋਈ ਬੈਰ ਨਹੀਂ, ਕੋਈ ਈਰਖਾ ਨਹੀਂ, ਕੋਈ ਦਵੇਸ਼ ਨਹੀਂ। ਮੇਰੇ ਮਨ 'ਚ ਕੋਈ ਬੁਰੀ ਸੋਚ ਨਹੀਂ ਹੈ, ਕੋਈ ਬੁਰਾ ਖਿਆਲ ਨਹੀਂ ਹੈ। ਮੇਰਾ ਮਨ ਮੇਰੇ ਮਾਲਿਕ ਦੇ ਪ੍ਰੇਮ ਨਾਲ ਭਰਿਆ ਹੈ, ਉਹਦੇ ਪਿਆਰ ਨਾਲ ਭਰਿਆ ਹੋਇਆ ਹੈ, ਉਹਦੀ ਮੁਹੱਬਤ ਨਾਲ ਮੇਰਾ ਮਨ ਭਰਿਆ ਹੋਇਆ। ਮੈਂ ਅੱਛਾ ਕਰ ਰਿਹਾ, ਮੈਂ ਉਹਨੂੰ ਯਾਦ ਕਰ ਰਿਹਾ, ਮੈਂ ਨੇਕੀ ਦੇ ਮਾਰਗ ਤੇ ਚੱਲ ਰਿਹਾ ਹਾਂ। ਮਨ ਸਾਫ਼ ਹੋ ਗਿਆ, ਰੱਬ ਮਿਲਿਆ, ਰੱਬ ਮਿਲਿਆ, ਸੁੱਖ ਮਿਲੇ। ਔਰ ਜੇ ਰੱਬ ਮਿਲਿਆ ਤਾਂ ਸਭ ਮਿਲਿਆ, ਫਿਰ ਤਾਂ ਕਮੀ ਕੋਈ ਰਹਿ ਹੀ ਨਹੀਂ ਗਈ। ਸੋਚ ਕੇ ਦੇਖੋ ਜ਼ਰਾ। ਫਰੀਦਾ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਉਹ ਜੇ ਤੂੰ ਮੇਰਾ ਹੋ ਲਵੇਂ, ਸਭ ਜਗ ਤੇਰਾ। ਉਹ ਕਹਿੰਦੇ ਮੇਰਾ ਹੋ ਕੇ ਦੇਖ, ਦੁਨੀਆ ਤਾਂ ਤੇਰੀ ਆਪੀ ਹੋ ਜਾਏਗੀ। ਪਰ ਅੱਜ ਇਹ ਹੈ ਕਿ ਬੰਦਾ ਉਹ ਰੱਬ ਨੂੰ ਹੀ ਛੱਡ ਕੇ ਦੁਨੀਆ ਨੂੰ ਪਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਦੁਨੀਆ ਨੂੰ ਪਾਉਣ ਦੇ ਚੱਕਰ 'ਚ ਦੁਨੀਆ ਵੀ ਹੱਥ ਨਹੀਂ ਆਉਂਦੀ ਤੇ ਜ਼ਿੰਦਗੀ ਵੀ ਦੁੱਖਾਂ 'ਚ ਗੁਜ਼ਰ ਜਾਂਦੀ ਹੈ। ਇਸ ਲਈ ਸਮਝ ਲੈਣਾ, ਰੱਬ ਦੀ ਬੰਦਗੀ ਨਾਲ ਜੁੜੀਏ, ਉਹਦੀ ਨਾਮ ਦੇ ਨਾਲ ਜੁੜੀਏ, ਉਹਨੂੰ ਉਹਦੀ ਯਾਦ ਨੂੰ ਆਪਣੇ ਦਿਲ 'ਚ ਲਿਆਈਏ, ਤਾਂ ਤੁਹਾਡੀਆਂ ਸਾਰੀਆਂ ਖੁਸ਼ੀਆਂ ਪੂਰੀਆਂ ਹੁੰਦੀਆਂ ਚਲੀਆਂ ਜਾਣਗੀਆਂ।